ਲਓ ਜੀ, ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ, ਦੋ ਦੋ ਸੌ ਚੱਕੋ। ਪੰਜ ਪੰਜ ਸੌ ਵਾਲਾ ਕੁੜਤਾ ਪਜਾਮਾ MATU SHREE DASTAR ਨੇ ਕਰਤਾ ਦੋ ਸੌ ਚ। ਦੋ ਸੌ ਦਾ ਇੱਕ, ਚਾਰ ਸੌ ਦੇ ਦੋ, ਛੇ ਸੌ ਦੇ ਤਿੰਨ, ਹਜ਼ਾਰ ਰੁਪਏ ਦੇ ਪੰਜ ਕੁੜਤੇ ਪਜਾਮੇ ਬਾਈ ਜੀ ਦੋ।
ਆ ਚੱਕੋ, ਆ ਗਿਆ ਕੁੜਤਾ ਪਜਾਮਾ ਸਮਰ ਕੂਲ ਸਾਢੇ ਤਿੰਨ ਸੌ ਰੁਪਏ ਦਾ, ਇਹ ਵੀ ਸੱਤ ਸੌ ਦੇ ਦੋ। ਆ ਚੱਕੋ, ਆ ਗਿਆ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਪਿਓਰ ਗੀਜ਼ਾ ਦਾ, ਇਹ ਵੀ ਸੱਤ ਸੌ ਰੁਪਏ ਦਾ। ਆ ਚੱਕੋ, ਰੰਗ ਜਿੰਨੇ ਮਰਜ਼ੀ ਲੈ ਲਓ, ਕਲਰ ਜਿੰਨੇ ਮਰਜ਼ੀ ਲੈ ਲਓ, ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ ਜੀ।
ਜਿਹੜੇ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ ਮਿਲਦਾ, MATU SHREE DASTAR JANDIALA GURU ਤੋਂ ਸੱਤ ਸੌ ਰੁਪਏ 'ਚ ਲੈ ਜਾਓ। ਸੱਤ ਸੌ ਰੁਪਏ ਦੇ ਵਿੱਚ ਮਲਾਈ ਵਰਗਾ ਕੱਪੜਾ, ਚਿੱਟਾ ਰੰਗ ਲੈ ਜਾਓ, ਕਲਰਫੁੱਲ ਲੈ ਜਾਓ। ਲਓ ਜੀ,
ਆ ਚੱਕੋ ਕੁੜਤਾ ਪਜਾਮਾ ਲੇਲਣ ਦਾ, ਇਹ ਵੀ MATU SHREE DASTAR ਦਾ। ਆ ਚੱਕੋ ਕੁੜਤਾ ਪਜਾਮਾ ਗੀਜ਼ਾ ਕਾਟਨ ਦਾ, ਇਹ ਵੀ MATU SHREE DASTAR ਦਾ। ਆ ਚੱਕੋ ਮੈਟੀ ਕੁੜਤਾ ਪਜਾਮਾ, ਇਹ ਵੀ MATU SHREE DASTAR ਦਾ। ਆ ਤਿੰਨ ਹਜ਼ਾਰ ਰੁਪਏ ਦਾ ਕੁੜਤਾ ਪਜਾਮਾ, ਇਹ ਵੀ MATU SHREE DASTAR ਦਾ। ਆ ਦੋ ਹਜ਼ਾਰ ਦਾ, ਆ ਪੰਦਰਾਂ ਸੌ ਦਾ। ਆ ਚੱਕੋ ਵੱਡੇ ਪਣੇ ਦਾ ਕਾਟਨ ਦਾ ਕੁੜਤਾ ਪਜਾਮਾ, ਲਾ ਦੇਨੇ ਆਫਰ ਤਿੰਨ ਦਿਨਾਂ ਦੀ, ਸਾਢੇ ਤਿੰਨ ਸੌ ਰੁਪਏ ਦਾ ਵੱਡੇ ਪਣੇ ਦਾ ਕੁੜਤਾ ਪਜਾਮਾ। ਚੱਕੋ
ਸਾਡੇ ਕੋਲ ਟੇਲਰ ਜੰਮੂ ਕਸ਼ਮੀਰ ਤੋਂ ਆ ਗਏ ਆ, ਯੂਪੀ ਤੋਂ ਆ ਗਏ ਆ, ਮੁਕਤਸਰ ਤੋਂ ਆ ਗਏ ਆ, ਬਠਿੰਡੇ ਤੋਂ ਆ ਗਏ ਆ, ਟੌਪ ਦੇ ਟੇਲਰ। ਚਾਹੇ ਤੁਸੀਂ ਸਟਿਚਿੰਗ ਚੈੱਕ ਕਰ ਲਓ। ਆਹ ਦੇਖੋ ਜੀ, ਦੋ ਸੌ ਰੁਪਏ ਦਾ ਜਿਹੜਾ ਕੁੜਤਾ ਪਜਾਮਾ ਕਹਿੰਦੇ, ਉਹੀ ਕੱਪੜਾ ਲਾ ਕੇ ਅਸੀਂ ਕੁੜਤਾ ਪਜਾਮਾ ਬਣਾਤਾ। ਮਤਲਬ ਦੋ ਸੌ ਰੁਪਏ ਦੇ ਕੁੜਤੇ ਪਜਾਮੇ 'ਚ ਵੀ ਤਾਕਤ। ਆਹ ਤੁਸੀਂ ਚੈੱਕ ਕਰ ਲਓ, ਜਿਹੜਾ ਬਾਜ਼ਾਰ 'ਚ ਤਿੰਨ ਤਿੰਨ ਹਜ਼ਾਰ ਰੁਪਏ ਦਾ, ਇਹ ਹੈਗਾ ਸੱਤ ਸੌ ਰੁਪਏ ਦਾ। ਇਸ ਤੋਂ ਇਲਾਵਾ ਉੱਪਰਲੀ ਰੇਂਜ ਜੇ ਤੁਸੀਂ ਲਗਜ਼ਰੀ ਲੈਣੀ ਆ, ਤੁਸੀਂ ਚਾਹੁੰਦੇ ਹੋ ਵੀ ਸਾਨੂੰ ਦੋ ਹਜ਼ਾਰ ਦਾ ਚਾਹੀਦਾ, ਜਿਹੜਾ ਬਾਜ਼ਾਰ 'ਚ ਪੰਜ ਹਜ਼ਾਰ ਦਾ ਸਾਨੂੰ ਬਾਈ ਸੌ ਦਾ ਚਾਹੀਦਾ, ਉਹ ਵੀ ਸਾਡੇ ਕੋਲ ਰੇਂਜ ਹੈਗੀਆਂ। ਆਹ ਦੇਖੋ, ਬਾਜ਼ਾਰ 'ਚ ਤੁਸੀਂ ਜਾਂਦੇ ਹੋ, ਟੂ ਪੀਸ ਕੋਟ ਪੈਂਟ ਸਿਲਾਈ ਕਰਕੇ ਦਸ ਹਜ਼ਾਰ, ਬਾਰਾਂ ਹਜ਼ਾਰ, ਤੇਰਾਂ ਹਜ਼ਾਰ ਰੁਪਏ ਦਾ ਮਿਲਦਾ। ਸਾਡੇ ਕੋਲ ਆ ਜਾਓ, ਦਸ ਦਸ ਹਜ਼ਾਰ ਵਾਲੇ ਕੋਟ ਪੈਂਟ ਟੂ ਪੀਸ ਉਨੱਤੀ ਸੌ ਪਚਾਨਵੇਂ ਚ ਲੈ ਜਾਓ, ਉਹ ਵੀ ਸਿਲਾਈ ਕਰਕੇ। ਜਿਹੜਾ ਥ੍ਰੀ ਪੀਸ ਕੋਟ ਪੈਂਟ ਤੁਸੀਂ ਲੈਂਦੇ ਹੋ ਪੰਦਰਾਂ ਹਜ਼ਾਰ, ਅਠਾਰਾਂ ਹਜ਼ਾਰ, ਸਾਡੇ ਕੋਲੋਂ ਮਿਲੂਗਾ ਸਿਲਾਈ ਕਰਕੇ ਸਿਰਫ ਸੈਂਤੀ ਸੌ ਸੱਠ ਦੇ ਵਿੱਚ। ਬਾਈ
ਆ ਚੱਕੋ ਜੀ, ਕੱਪੜੇ ਦੀ ਕੁਆਲਿਟੀ ਟੌਪ ਕਲਾਸ, ਰੰਗਾ ਮੇਚੀ ਟੌਪ ਕਲਾਸ, ਕੁਆਲਿਟੀਆਂ ਤਿੰਨ ਚਾਰ ਦੇ ਦਾਂਗੇ। ਆ ਚੱਕੋ ਜੀ, ਰੰਗ ਜਿੰਨੇ ਮਰਜ਼ੀ ਲੈ ਲਓ, ਉਨੱਤੀ ਸੌ ਪਚਾਨਵੇਂ, ਸੈਂਤੀ ਸੌ ਸੱਠ। ਸਾਡੇ ਕੋਲ ਲਗਜ਼ਰੀ ਕੁਆਲਿਟੀਆਂ ਵੀ ਹੈਗੀਆਂ, ਸਾਡੇ ਕੋਲ ਚੈੱਕ ਵੀ ਹੈਗੇ ਆ, ਸਾਡੇ ਕੋਲ ਲਾਈਨਿੰਗ ਵੀ ਹੈਗੀ ਆ, ਪਰ ਇਹ ਪੰਦਰਾਂ ਵੀਹ ਵੀਹ ਹਜ਼ਾਰ ਦੇ ਨਹੀਂ, ਇਹ ਵੀ ਸਟਿਚ ਕਰਕੇ ਕੋਈ ਪੰਜ ਹਜ਼ਾਰ ਦਾ, ਕੋਈ ਸੱਤ ਹਜ਼ਾਰ ਦਾ ਤੇ ਕੋਈ ਅੱਠ ਹਜ਼ਾਰ ਦਾ।
ਦੇਖੋ ਜੀ, ਸਾਡੇ ਕੋਲ ਬਲੇਜ਼ਰਾਂ ਦੇ ਵਿੱਚ ਇੰਨੀ ਕੁ ਸ਼ਾਨਦਾਰ ਵੈਰਾਈਟੀ ਆ, ਬਾਸਕਟਾਂ ਦੇ ਵਿੱਚ ਐਡੀ ਕੁ ਸ਼ਾਨਦਾਰ ਵੈਰਾਈਟੀ ਆ, ਸ਼ੇਰਵਾਨੀਆਂ ਦੇ ਵਿੱਚ ਐਡੀ ਜਿਹੜਾ ਸ਼ਾਨਦਾਰ ਵੈਰਾਈਟੀ ਆ, ਕਿਸੇ ਤੋਂ ਮਿਲਣੀ ਨਹੀਂ ਹੈਗੀ। ਜਿਹੜੀ ਤੁਸੀਂ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਸ਼ੇਰਵਾਨੀ ਤੇ ਲਾਉਂਦੇ, ਅਸੀਂ ਪੈਂਹਠ ਸੌ ਰੁਪਏ ਦੇ ਦਿਆਂਗੇ।
ਦੇਖੋ ਜੀ, MATU SHREE DASTAR ਉੱਨੀ ਸੌ ਸੱਤਰ ਤੋਂ ਦਸਤਾਰ ਦੇ ਖੇਤਰ ਦੇ ਵਿੱਚ ਬ੍ਰਾਂਡ ਲੈ ਕੇ ਆਇਆ, ਬ੍ਰਾਂਡ ਲੋਕਲ ਹੱਟੀ ਤੋਂ ਜਾਂ ਆਮ ਦੁਕਾਨ ਤੋਂ ਨਹੀਂ ਤੁਸੀਂ ਪੱਗ ਲੈਣ ਲੱਗੇ, MATU SHREE DASTAR brand ਦੇ ਸਟੋਰ ਤੋਂ ਲੈਣ ਲੱਗੇ ਹੋ।
ਤੇ
ਫੁੱਲ ਵੈਲ ਰੂਬੀਆ, ਜਿਹਦੇ ਵਿੱਚ ਸਾਢੇ ਤਿੰਨ ਸੌ ਤੋਂ ਵੱਧ ਰੰਗ, ਚਾਹੇ ਡਾਰਕ ਚਾਹੇ ਲਾਈਟ, ਜਿੱਦਾਂ ਦੇ ਮਰਜ਼ੀ ਰੰਗ ਲੈ ਲਓ। ਰੇਟ ਫੁੱਲ ਵੈਲ ਦਾ ਸਤਾਹਠ ਰੁਪਏ ਮੀਟਰ ਤੇ ਰੂਬੀਆ ਉਣਹੱਤਰ ਰੁਪਏ ਮੀਟਰ, ਗਰੰਟੀ ਫੁੱਲ ਨੱਬੇ ਦਿਨਾਂ ਦੀ ਬਿੱਲ ਦੇ ਉੱਤੇ ਲਿਖ ਕੇ।
ਦੇਖੋ ਜੀ, ਛੇਤੀ ਛੇਤੀ ਆ ਜਾਓ, ਹੁਣ ਲੁੱਟਾਂ ਨਾ ਕਰਾਓ, ਇੱਧਰ ਉੱਧਰ ਜਾਓ ਨਾ, ਹੋਰ ਸ਼ਹਿਰ 'ਚ ਜਾਣ ਦੀ ਲੋੜ ਨਹੀਂ, ਲੁਧਿਆਣੇ ਜਾਣ ਦੀ ਲੋੜ ਨਹੀਂ, ਤੁਹਾਨੂੰ ਸ਼੍ਰੀ ਅੰਮ੍ਰਿਤਸਰ ਜਾਣ ਦੀ ਲੋੜ ਨਹੀਂ, ਜਲੰਧਰ ਜਾਣ ਦੀ ਲੋੜ ਨਹੀਂ, ਸਿੱਧਾ ਆਓ ਜੰਡਿਆਲਾ ਗੁਰੂ। ਹਰ ਕਿਸੇ ਦੇ ਲਈ, ਭਾਵੇਂ ਕੋਈ ਭਰਾ ਸਾਡਾ ਸਾਈਕਲ ਤੇ ਆ ਜਾਵੇ, ਭਾਵੇਂ ਭਰਾ ਸਾਡਾ ਮੋਟਰਸਾਈਕਲ ਤੇ ਆ ਜਾਵੇ, ਭਾਵੇਂ ਥਾਰ ਗੱਡੀ 'ਚ ਆ ਜਾਵੇ, ਭਾਵੇਂ ਫੋਰਚੂਨਰ 'ਚ ਆ ਜਾਵੇ, ਜਿੱਦਾਂ ਦੀ ਤੁਹਾਡੀ ਚੁਆਇਸ ਆ ਉਦਾਂ ਦਾ ਕੁੜਤਾ ਪਜਾਮਾ, ਉਦਾਂ ਦਾ ਕੋਟ ਪੈਂਟ, ਸ਼ੇਰਵਾਨੀ, ਬਲੇਜ਼ਰ, ਬਾਸਕਟ ਤੁਹਾਡੇ ਬਜਟ ਅਨੁਸਾਰ ਅਸੀਂ ਦੇ ਦਿਆਂਗੇ।
ਦੇਖੋ ਜੀ, ਤੁਸੀਂ ਜਲੰਧਰ ਤੋਂ, ਚਾਹੇ ਬਿਆਸ ਤੋਂ, ਚਾਹੇ ਰਈਏ ਤੋਂ, ਜਿੱਥੋਂ ਮਰਜ਼ੀ ਆ ਜਾਓ, ਦੂਰੋਂ ਦੂਰੋਂ ਲੋਕ ਆਉਂਦੇ ਆ ਜੰਡਿਆਲੇ ਗੁਰੂ। ਜੰਡਿਆਲੇ ਗੁਰੂ ਫਾਇਦਾ ਕੀ ਹੈ? ਰੇਟ ਘੱਟ ਹੈ, ਚੀਜ਼ ਵਧੀਆ ਤੇ ਸਟਿਚਿੰਗ ਦੀ ਸੁਵਿਧਾ ਵੀ ਇੱਥੇ ਹੀ ਹੈ ਸਾਡੀ।
ਸੋ ਜਲਦੀ ਤੁਸੀਂ ਆ ਜਾਓ, ਵੱਡੇ ਫਾਇਦੇ। ਆਉਣਾ ਕਿੱਥੇ ਤੁਸੀਂ? MATU SHREE DASTAR ਦੇ ਸਟੋਰ ਤੇ, ਜੰਡਿਆਲਾ ਗੁਰੂ। ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਲੈਣੀ ਤਾਂ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.